ਪੁਲਿਸ ਨੇ ਇੱਕ ਰਾਤ ਵਿੱਚ ਚਾਰ ਦੁਕਾਨਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਤਿੰਨ ਮੁਲਜ਼ਮਾਂ ਨੂੰ ਕੀਤਾ ਕਾਬੂ। ਸ਼੍ਰੀ ਮੁਕਤਸਰ ਸਾਹਿਬ ਦੀ ਥਾਣਾ ਸਿਟੀ ਪੁਲਿਸ ਵੱਲੋਂ ssp ਡਾਕਟਰ ਅਖਿਲ ਚੌਧਰੀ ਦੀ ਅਗਵਾਈ ਹੇਠ ਕਾਰਵਾਈ ਕਰਦੇ ਹੋਏ ਬੀਤੀ ਅਠਾਰਾਂ ਜੂਨ ਦੀ ਦੇਰ ਰਾਤ ਚਾਰ ਦੁਕਾਨਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਤਿੰਨ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ। ਸ਼ਾਮ ਕਰੀਬ ਪੰਜ ਵਜੇ ਹਾਸਲ ਹੋਈ ਜਾਣਕਾਰੀ ਵਿੱਚ ਡੀਐਸਪੀ ਨਵੀਨ ਕੁਮਾਰ ਨੇ ਦੱਸਿਆ ਹੈ ਕਿ ਕਾਬੂ ਕੀਤੇ ਗਏ ਵਿਅਕਤੀਆਂ ਦੀ ਪਹਿਚਾਣ ਡਾਕਟਰ ਨਾਗਪਾਲ ਵਾਲੀ ਗਲੀ ਨਿਵਾਸੀ ਰਾਜਨ ਅਤੇ ਰਾਹੁਲ ਤੋਂ ਇਲਾਵਾ ਗਾਂਧੀ ਨਗਰ ਨਿਵਾਸੀ ਅਮਨਦੀਪ ਸਿੰਘ ਵਜੋਂ ਹੋਈ ਹੈ, ਜਿਨ੍ਹਾਂ ਨੂੰ ਮਾਣਯੋਗ ਅਦਾਲਤ ਵਿਖੇ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਇਸ ਮੌਕੇ ਤੇ ਥਾਣਾ ਸਿਟੀ ਮੁਖੀ ਇੰਸਪੈਕਟਰ ਜਸਕਰਨਦੀਪ ਸਿੰਘ ਵੀ ਮੌਜੂਦ ਸਨ।
ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਰਾਤ ਦੇ ਦੌਰਾਨ ਜੋ ਚੋਰੀਆਂ ਹੋਈਆਂ ਸੀ, ਸ਼ਟਰ ਪੱਟੇ ਗਏ ਸੀਗੇ, ਉਸ ਦੇ ਸੰਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਅ, ਵੱਖਰੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ। ਵੱਖ-ਵੱਖ ਟੀਮਾਂ ਬਣਾ ਕੇ ਪੀਸੀਆਰ ਨੂੰ ਵੀ ਕਾਇਮ ਕੀਤਾ ਗਿਆ ਸੀਗਾ ਤੇ ਜਿਹੜੀਆਂ ਚੋਰੀਆਂ ਹੋਈਆਂ ਸੀ, ਦੋ ਤਿੰਨ ਦੁਕਾਨਾਂ ਦੇ ਸ਼ਟਰ ਪੱਟੇ ਗਏ ਸੀਗੇ, ਉਹ ਚੋਰਾਂ ਨੂੰ ਅ, ਪਕੜ ਲਿਆ ਗਿਆ ਜੀ, ਜਿਨ੍ਹਾਂ ਦੇ ਵਿੱਚ ਰਾਜਨ ਪੁੱਤਰ ਕਾਲਾ ਰਾਮ ਸਨ of Ramchand ਵਾਸੀ ਡਾਕਟਰ ਨਾਗਪੁਰ ਵਾਲੀ ਗਲੀ, ਇਹ ਮੁਕਤਸਰ ਦਾ ਹੀ ਰਹਿਣ ਵਾਲਾ ਹੈ। ਦੂਸਰਾ ਰਾਹੁਲ ਪੁੱਤਰ ਸ਼ਾਮ ਲਾਲ ਹੈ, ਇਹ ਵੀ ਅ, ਟਿੱਬੀ ਸਾਹਿਬ ਰੋਡ ਦਾ ਹੀ ਰਹਿਣ ਵਾਲਾ ਹੈ ਤੇ ਇਹਦੇ ਤੇ ਪੰਦਰਾਂ ਅ, ਦਿਨ ਪਹਿਲਾਂ ਹੀ ਇਹ ਪਹਿਲਾਂ ਵੀ ਚੋਰੀ ਦੇ ਕੇਸ ਦੇ ਵਿੱਚੋਂ ਬਾਹਰ ਆਇਆ। ਤੀਸਰਾ ਅਮਨਦੀਪ ਸਿੰਘ ਪੁੱਤਰ ਗੁਰਦਿਆਲ ਸਿੰਘ ਹੈ, ਗਾਂਧੀ ਨਗਰ ਮੁਕਤਸਰ ਦਾ, ਤੇ ਇਹਨਾਂ ਕੋਲੋਂ ਜਿਹੜੀਆਂ ਉਦੋਂ ਇਹਨਾਂ ਨੇ ਰਾ- ਰਾਤ ਨੂੰ ਸ਼ਟਰ ਤੋੜੇ ਸੀ ਦੁਕਾਨਾਂ ਦੇ, ਜੋ ਸਮਾਨ ਚੋਰੀ ਕੀਤਾ ਸੀ ਉਹ ਸਮਾਨ ਬਰਾਮਦ ਕਰ ਲਿਆ, ਜਿਨ੍ਹਾਂ ਵਿੱਚੋਂ ਪਾਣੀ ਵਾਲੀਆਂ ਮੋਟਰਾਂ ਹੈ, ਅ, ਕੁਝ ਘਿਓ ਹੈ ਤੇ ਪਿੱਤਲ ਦਾ ਸਮਾਨ ਹੈ। ਇਸ ਤਰੀਕੇ ਦਾ ਸਮਾਨ ਜੋ ਜੋ ਇਹਨਾਂ ਨੇ ਚੋਰੀ ਕੀਤਾ ਸੀ ਸਾਰਾ ਬਰਾਮਦ ਕਰ ਲਿਆ ਗਾ। ਇਸ ਤੋਂ ਇਲਾਵਾ ਹੁਣ ਅਸੀਂ ਪੀਸੀਆਰ ਨੂੰ ਵੀ ਮੁਸਤੈਦ ਕੀਤਾ ਹੈ, ਸਾਡੇ ਡਿਊਟੀ ਅਫਸਰ ਤੇ ਪੈਟਰੋਲਿੰਗ ਪਾਰਟੀਆਂ ਨੂੰ ਕੀਤਾ ਵੀ ਤਾਂ ਕਿ ਇਸ ਤੋਂ ਬਾਅਦ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਮੈਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਉਹ ਆਪਣੇ ਤੌਰ ਤੇ ਸੀਸੀਟੀਵੀ ਕੈਮਰੇ ਜੇਕਰ ਉਹਨਾਂ ਦੇ ਬੰਦ ਹੈ ਤਾਂ ਉਹਨਾਂ ਨੂੰ ਠੀਕ ਕਰਾਉਣ ਤੇ ਚੌਂਕੀਦਾਰਾਂ ਦਾ ਵੀ ਪ੍ਰਬੰਧ ਕਰਕੇ ਰੱਖਣ। ਬਾਕੀ ਪੁਲਿਸ ਪ੍ਰਸ਼ਾਸਨ ਵੱਲੋਂ ਅਸੀਂ ਅ, ਵੱਧ ਤੋਂ ਵੱਧ ਪੈਟਰੋਲਿੰਗ ਪਾਰਟੀਆਂ ਤੇ ਗਸ਼ਤ ਵਧਾਈ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ।